ਅੱਜ ਫੜਨੀ ਫੜਨਾਗਾ ਚੁੱਪ ਕਰ ਜਾ ਮਲਕ ਮਲਕ ਤੁਰੇ ਊਂ ਤਾਂ ਖੋ ਆਨਲਾਈਨ ਸ਼ਾਪਿੰਗ ਕਰਦੇ ਅਸੀਂ ਆਹ ਦੇਖਦੇ ਹਾਂ ਆਪਾਂ ਕਿਹਦੇ ਜਾਊਗਾ ਇਹ ਚੁੱਪ ਕਰ ਚੁੱਪ ਕਰ ਮਲਕ ਮਲਕ ਹੋ ਜਾ ਇਹ ਖੜ ਜਾ ਖੜ ਜਾ ਖੜ ਜਾ।
ਹਾਂਜੀ। ਹਾਂਜੀ। ਇਹਨਾਂ
ਉਹ ਤੇ ਪੰਜਾਬ ਵਾਲਿਆਂ ਦੇ
ਪੰਜਾਬ ਵਾਲੇ ਤੇ ਫੜ ਲਿਆ ਸੀ।
ਚੁੱਪ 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 ਕਰ ਜਾ ਚੁੱਪ ਕਰ ਜਾ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਇੱਕ ਤਾਂ ਤੇਰੀਆਂ ਬੋਦਰੀਆਂ ਜਿਹੀਆਂ ਕਟਾਉਣ ਵਾਲੀਆਂ ਨੇ ਜਲੂਸ ਕੱਢ ਦੇਣਾ ਬਾਜ਼ਾਰ ਦੇ ਵਿੱਚ ਆ ਫੜ ਲਿਆ ਸਰਪੰਚ ਫੜ ਲਿਆ ਨਾ ਕਰਦਾ ਹੁਣ ਨਾ ਆਨਲਾਈਨ ਸ਼ਾਪਿੰਗ ਕਰਦਾਗਾ ਅੱਛਾ ਉਰੋਂ ਲੈ ਕੇ ਜਾਣਾ ਕੱਪੜੇ ਤੂੰ
ਫੜ ਲਿਆ ਸੀ।
ਓਏ ਆਨਲਾਈਨ ਵੀ ਭੇਜ ਦਿੰਦੇ ਨੇ ਇਹ ਫਿਰ ਅੱਜ ਲੁਧਿਆਣੇ ਅੱਜ ਮੈਂ ਆ ਕੇ ਲੈ ਜਾਣਾਗਾ ਆਨਲਾਈਨ ਤੂੰ ਇਹਨਾਂ ਦਾ ਪੇਜ ਕਰ ਫੋਲੋ ਜਿਹੜਾ ਮਰਜ਼ੀ ਸੂਟ ਮੰਗਾ ਲੈ।
ਜਾਣ ਦੇ ਕਰ ਚਲਾਕੀਆਂ ਕਰਨ ਨੂੰ ਆ ਸਾਡੇ ਜਵਾਕਾਂ ਨੂੰ ਵੀ ਦਵਾ ਕੱਪੜੇ
ਕੋਲੇ ਲੱਗੀ ਆ ਕਾਟਨ ਦੇ ਉੱਪਰ 50% ਡਿਸਕਾਊਂਟ ਐ ਲੋ 250 250 ਰੁਪਏ ਦੀ ਰੇਂਜ ਦੇ ਵਿੱਚ ਮੈਂ ਕਹਿੰਦਾ ਜੀ ਸੁਪਰ ਅਮੇਜ਼ਿੰਗ ਸੂਟ ਆ ਜੀ 500 ਰੁਪਏ ਦੇ ਕੰਬੋ ਦੇ ਵਿੱਚ ਡਿਜ਼ਾਈਨ ਚੈੱਕ ਕਰੋ ਤੁਸੀਂ ਟਾਈ ਐਂਡ
ਕੁੱਲ 250 ਦਾ ਕਾਟਨ ਦਾ ਸੂਟ ਹਾਂ
500 ਦੇ ਦੋ
ਡਾਈ ਦੇ ਵਿੱਚ 500 ਦੇ ਦੋ ਸੂਟ ਕੋਈ ਦੇ ਜੇ ਜ਼ਿੰਮੇਵਾਰਾਂ ਜੀ ਐ ਲੋ ਬ੍ਰਾਂਡ ਦੇ ਪੀਸ ਨਾਲ ਦੁਪੱਟੇ ਚੈੱਕ ਕਰੋ ਜੀ ਮੈਂ ਕਹਿੰਦਾ ਜੀ ਪੋਲਕਾ ਡਾਟ ਦਾ ਪਿਓਰ ਗੀਜ਼ਾ ਕਾਟਨ ਦੇ ਉੱਪਰ ਇੱਕ ਨੰਬਰ ਦਾ ਆਰਟੀਕਲ ਹੋਊਗਾ ਜੀ ਐ ਲੋ ਮਸਲੀਨ ਕਾਟਨ ਦੇ ਉੱਪਰ ਚੈੱਕ ਕਰੋ ਕੁਆਲਿਟੀ 500 ਰੁਪਏ ਦੇ ਵਿੱਚ ਕੰਬੋ ਲਾਤਾ 500 ਰੁਪਏ ਦੇ ਵਿੱਚ
502 ਆਹਾਹਾਹਾ। ਬਾਕੀ ਭਾਈ ਹੱਥ 'ਚ ਫੜੇ ਬਦਲਾਈ ਕੁਆਲਿਟੀ ਬੋਲਦੀ ਆ ਆਹਾਹਾ ਆ ਕੁੱਲ ਪੰਜ ਪੰਜ ਸੌ ਦੇ
ਮੈਂ ਕਹਿੰਦਾ ਜੀ ਹਰੇਕ ਸਾਲ ਸ਼ੋ- ਹੁੰਦੀ ਲੱਗਦੀ ਆ ਸੇਲ ਤੋਬਾ ਤੋਬਾ ਸੇਲ ਆ ਜੀ ਤੋਬਾ ਤੋਬਾ ਆ ਚੈੱਕ ਕਰੋ ਕੱਪੜੇ ਚੈੱਕ ਕਰੋ ਨਾ ਕੁਆਲਿਟੀਆਂ ਚੈੱਕ ਕਰੋ ਜੀ ਮੈਂ ਕਹਿੰਦਾ ਜੀ ਇੱਕ ਨੰਬਰ ਦੀ ਚੀਜ਼ ਹੋਊ ਗੰਗਾ ਸਾਹਿਬਾ ਰਾਮਟੈਕਸ ਰਾਖੀ ਜੈ ਵਿਜੇ ਇਹਨਾਂ ਦੇ ਉੱਪਰ ਵੀ 50% ਦੀ ਲੈਸ ਦਵਾਂਗੇ ਜੀ।
ਆ ਆਹਾਹਾਹਾ। ਬਾਕੀ ਭਾਈ ਕੱਪੜਾ ਤੇਰਾ ਭਾਈ ਬੋਲ।
ਸ਼ੇਅਰ ਕਰ ਦੋ ਬਾਜੀ ਸਾਰੀ ਵੀਡੀਓ ਸ਼ੇਅਰ ਕਰੋ ਨਾਲੇ ਸਕਰੀਨਸ਼ਾਟ ਤੇ ਨੰਬਰ ਦਿੱਤਾ ਹੋਇਆ ਹੈਗਾ।
ਨਾਲੇ ਆਪ ਗਿਫਟ ਵੀ ਮਿਲੇਗੇ ਸ਼ੇਅਰ ਕਰਨੇ ਤੇ।